ਆਹ ਬੈਠੇ ਜਿਵੇਂ ਵੋਟਾਂ ਤੋਂ ਬਾਅਦ ਬਹਿ ਨਹੀਂ ਜਾਂਦੇ ਹੁੰਦੇ ਦਰਸ਼ਕ, ਵੀ ਹੁਣ ਤਾਂ ਹੱਥ ਵੱਢੇ ਗਏ, ਨਾ ਤਾਂ ਲੀਡਰ ਹੀ ਪੁੱਛਦਾ, ਨਾ ਕੋਈ ਹੋਰ ਪੁੱਛਦਾ। 1700-1700 ਦੇ ਤਾ, ਕਬੂਤਰ ਉੱਲੇ ਲਾ ਤੇ, ਆਹ ਬੈਠੇ ਆ। ਤੇ ਆਥਣ ਦਾ ਹੁਣ ਇੰਤਜ਼ਾਰ ਕਰਦੇ ਆ, ਪਤਾ ਨਹੀਂ ਕਿਹਦਾ ਜਿੱਤੂ, ਕਿਹਦਾ ਹਾਰੂ। ਇਹ ਸਹਿੜੇ ਬਾਜੀ ਦਾ ਦਿਖਾਉਣ ਰਹੇ ਆ ਜੀ ਤੁਹਾਨੂੰ ਅਸੀਂ। ਅੱਜ ਸਾਡੇ ਕਲੱਬ ਦੀ ਤੀਜੀ ਬਾਜੀ ਸੀ, ਪਹਿਲੀ ਆਪਾਂ ਜਿੱਤ ਲਈ ਸੀ, ਦੂਜੀ ਬਾਜੀ ਦੇ ਵਿੱਚ ਸਾਡਾ ਭੱਜ ਗਿਆ ਸੀ ਤੜਕੀ। ਤੇ ਅੱਜ ਫੇਰ ਮੈਂ ਤੇ ਗੱਗੂ ਮੈਂਬਰ ਤੇ ਨਾਲ ਸਾਡੇ ਅੱਜ ਬੰਦਾ ਚੇਂਜ ਹੋ ਗਿਆ, ਲਾਡੀ ਆ ਗਿਆ। ਤੇ ਅੱਗੇ ਸਾਡੇ ਨਾਲ ਫਲੈਂਡੀ ਹੁੰਦਾ ਸੀਗਾ। ਤੇ ਅੱਜ ਮੌਸਮ ਵੀ ਖਰਾਬ ਆ, ਰੱਬ ਐਤਕੀ ਫੇਰ ਮੈਨੂੰ ਲੱਗਦਾ ਵੀ ਖੁੱਡੇ ਬੰਦ ਕਰਾਊਗਾ, ਮੌਸਮ ਤੀਏ ਦਿਨ ਖਰਾਬ ਹੋ ਜਾਂਦਾ। ਤੇ ਬਾਜ਼ੀਆਂ ਤਾਂ ਅਸੀਂ ਸੱਤ ਤੇ ਇਹਦੇ ਨਮੀ ਬਾਹਲੀ ਆ, ਦੇਖ ਲਓ ਤੁਸੀਂ, ਬੱਦਲ ਬਾਈ ਸਵੇਰੇ ਫੁੱਲ ਆ। ਤੇ ਬਾਕੀ ਦੱਸਾਂਗੇ ਤੁਹਾਨੂੰ ਸਾਰੀ ਬਾਜੀ ਦਾ ਹਾਲ ਹੌਲੀ ਹੌਲੀ ਵਿਸਤਾਰ ਪੂਰਵਕ। ਆ ਪਹੁੰਚ ਗਏ ਜੀ ਅਸੀਂ। ਤੇ ਹੱਥਾਂ ਵਿੱਚ ਪਿੰਜਰੇ, ਗਲਾਂ 'ਚ ਪਰਨਾ, ਕਹਿੰਦਾ ਸ਼ੌਂਕ ਕਰਨ ਤੋਂ ਦੱਸ ਕਿਉਂ ਡਰਨਾ, ਹਨਾ। ਕਬੂਤਰਬਾਜੀ ਦਾ ਸ਼ੌਂਕ ਆ। ਆਹ ਆਉਂਦੇ ਆ ਲਈ ਥਰਮੋਸਾਂ, ਪਿੰਜਰੇ, ਚੋਟਾਂ ਤੇ ਨਾਲ ਤੁਹਾਡਾ ਭਰਾ ਗੱਗਾ। ਤੇ ਬਾਕੀ ਦੇਖਦੇ ਆ, ਲਿਖਾਉਣ ਲੱਗ ਗਏ ਜੀ ਕਬੂਤਰ। ਤੇ ਵੈਸੇ ਤਾਂ ਕਬੂਤਰ ਸਾਡੇ ਕਲੱਬ ਦਾ ਅਸੂਲ ਆ, ਗੁੱਗੀ ਬਾਈ ਹੋਣੀ ਸਵੇਰੇ ਹੀ ਲਿਖ ਲੈਂਦੇ ਆ ਇੱਕ ਦਿਨ ਪਹਿਲਾਂ। ਤੇ ਬਾਕੀ ਕੋਈ ਰੰਗ ਦੀ ਮਿਸਟੇਕ ਹੋ ਜਾਂਦੀ ਹੈ, ਕੋਈ ਕਲਰ ਬਦਲ ਦਿੰਦਾ ਅਗਲਾ, ਹਨਾ, ਦੂਜੇ ਦਿਨ ਕੋਈ ਹੋਰ ਛੱਡਣਾ ਤਾਂ ਕਿਸੇ ਦਾ ਮਨ ਵਿਗੜ ਜਾਂਦਾ। ਕਬੂਤਰ ਕਈ ਵਾਰ ਢਿੱਲਾ ਮੱਠਾ ਹੋ ਜਾਂਦਾ, ਅਗਲਾ ਕਹਿੰਦਾ ਆਹ ਛੱਡ ਦਿਓ, ਐਂਟਰੀ ਕਿਉਂਕਿ ਦਿੱਤੀ ਹੁੰਦੀ, ਛੱਡਣਾ ਮਜਬੂਰੀ ਹੁੰਦੀ ਹੈ। ਤੇ ਇਹ ਫਿਰ ਰੰਗ ਕਈ ਵਾਰੀ ਬਦਲਣੇ ਪੈ ਜਾਂਦੇ ਆ, ਹੋਰ ਕਬੂਤਰ ਲਿਖਾਉਣੇ ਪੈਂਦੇ। ਵੈਸੇ ਇੱਕ ਦਿਨ ਪਹਿਲਾਂ ਹੀ ਸਾਡੀਆਂ ਬਾਜ਼ੀਆਂ ਦੇ ਰੰਗ ਲਿਖ ਲਏ ਜਾਂਦੇ ਆ ਐਂਟਰੀ ਵਾਲੀਆਂ ਦੇ। ਕਲੱਬ ਦੇ ਵਿੱਚ ਹੈਗੀਆਂ ਸਾਡੇ 10-11 ਬਾਜ਼ੀਆਂ ਤੇ ਅੱਜ ਤੀਜੀ ਬਾਜੀ ਹੈ। ਆਹ ਲਓ ਜੀ, ਲਿਖਾਉਣ ਲੱਗ ਗਏ ਕਬੂਤਰ। ਆਹ ਦੇਖੋ, ਗੱਗੂ ਸਾਰੇ ਹੀ ਰੰਗੀ ਫਿਰਦਾ ਪਤੰਦਰ। ਤੇ ਆਪਣੇ ਵਾਲੇ ਦਾ ਟੂਸੇ ਢਿੱਡ ਜਿਹਾ ਸੀਗਾ ਤੇ ਟੌਰੀ ਸੀ। ਆਹ ਇੱਕ ਹੋਰ ਆ ਗਿਆ ਗੱਗੂ ਦਾ ਹੀ, ਦੋ ਹੋ ਗਏ ਜੀ, ਇੱਕ ਰੱਤੀ ਸੀ, ਤਿੰਨ ਕਬੂਤਰ ਛੱਡੇ ਇਹਨਾਂ ਨੇ। ਤੇ ਬਾਕੀ ਦੇਖਦੇ ਆ ਕੀ ਬਣਦਾ ਬਾਜੀ ਦਾ ਰਿਜ਼ਲਟ, ਤੁਹਾਨੂੰ ਸਾਰੀ ਦਾ ਦੇਵਾਂਗੇ। ਬਾਕੀ ਰੌਣਕਾਂ ਬਹੁਤ ਲੱਗੀਆਂ ਵੀਆਂ, ਪ੍ਰਬੰਧ ਪੂਰਾ ਵਧੀਆ, ਚਾਹ ਪਾਣੀ ਦਾ, ਰੋਟੀ ਪਾਣੀ ਦਾ ਤੜਕੇ ਹੀ ਕਰ ਦਿੰਦੇ ਆ। ਤੇ ਆਹੀ ਕਲੱਬ ਵਾਲੀਆਂ ਬਾਜ਼ੀਆਂ ਦਾ ਫਾਇਦਾ ਯਾਰ, ਵੀ ਬੰਦਾ ਕੋਈ ਦੂਰੋਂ ਨੇੜਿਓਂ ਕਿਤੋਂ ਆਵੇ ਚਾਹੇ ਕੁਛ ਆ। ਵੈਸੇ ਮੈਂ ਤਾਂ ਇੱਕ ਬਾਜੀ ਦੀ ਰੋਟੀ ਖਾਧੀ ਅਜੇ ਤੱਕ, ਉਹ ਵੀ ਬਸ ਜਿਵੇਂ ਕਹਿੰਦੇ ਮਜਬੂਰੀ ਵਾਲਾ ਕੰਮ ਹੀ, ਕਬੂਤਰ ਆਪਣਾ ਭੱਜ ਗਿਆ ਸੀ, ਟਾਈਮ ਲੱਗਿਆ ਸੀ, ਮੈਂ ਤਾਂ ਪਿੰਡੋਂ ਵਗ ਗਿਆ। ਨਹੀਂ ਮੈਂ ਤਾਂ ਉੱਲਾ ਲਾ ਕੇ ਪਿੰਡ ਆ ਜਾਣਾ ਹੁੰਦਾ। ਮੈਂ ਨੇੜੇ ਬਾਜ਼ੀਆਂ ਛੱਡ ਕੇ ਤਾਂ ਹੀ ਰਾਜੀ ਹਾਂ, ਕਿਉਂਕਿ ਆਪਣਾ ਘਰੇ ਨਹੀਂ ਸਰਦਾ ਬਾਈ। ਆਪਾਂ ਤਾਂ ਇੱਕ ਸ਼ੌਂਕ ਦੇ ਮਾਰੀ ਤੁਰੇ ਫਿਰਦੇ ਹਾਂ ਤੇ ਨੇੜੇ ਨੇੜੇ ਛੱਡ ਕੇ ਆਪਦਾ ਸ਼ੌਂਕ ਜਿਹਾ ਪੂਰਾ ਕਰ ਲਈਦਾ। ਤੇ ਆ ਬਾਈ ਛੀਨੀ ਵਾਲਾ ਇਹ ਵੀ ਲਿਖਾਉਣ ਲੱਗੇ ਵੇ ਕਬੂਤਰ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਬਾਜੀ ਸਾਰੀ ਦਾ ਹਾਲ, ਤੁਸੀਂ ਦੇਖਿਓ ਰੌਣਕ ਕਿਵੇਂ ਲਾਉਂਦੇ ਆ ਕਬੂਤਰ ਵਾਲੇ। ਗੋਰਾ ਮੈਂਬਰ, ਇਹ ਗੋਰੇ ਮੈਂਬਰ ਨੂੰ ਹਰੇਕ ਟਿੱਚਰਾਂ ਕਰਦਾ, ਗੁੱਸਾ ਨਹੀਂ ਕਰਦਾ। ਜਦੋਂ ਮਰਜ਼ੀ ਜਿਹੜੀ ਮਰਜ਼ੀ ਵੀਡੀਓ ਦੇ ਦੇ, ਹੱਸਦਾ ਹੱਸਦਾ ਮਿਲੂ। ਗੁਰੂ ਮਹਾਰਾਜ ਹੱਸਦਾ ਹੀ ਰੱਖੇ। ਮੇਰਾ ਡੈਡੀ ਕਹਿੰਦਾ ਹੁੰਦਾ ਸੀਗਾ ਵੀ, ਤੇ ਕਹਿੰਦਾ ਜਿਹੜਾ ਬੰਦਾ ਹੱਸਦਾ ਹਰੇਕ ਦੇ ਮੱਥੇ ਲੱਗਦਾ ਨਾ, ਉਹਦੇ ਆਟੋਮੈਟਿਕ ਬੰਦੇ ਦੇ ਮੂਹਰਲੇ ਦੇ ਵੀ ਕੰਮ ਬਣਦੇ ਜਾਂਦੇ ਆ। ਕੁਦਰਤੀ ਗੱਲ ਹੈ, ਖੁਸ਼ੀ ਚਿਹਰੇ ਤੇ ਬੰਦੇ ਮੱਥੇ ਲੱਗੇ। ਜੇ ਦੁਖੀ ਬੰਦਾ ਮੱਥੇ ਲੱਗੇ, ਦੁੱਖ ਹੋਵੇ, ਤਾਂ ਬੰਦਾ ਸਾਰਾ ਦਿਨ ਨਾ ਸੋਚਾਂ 'ਚ ਦੁੱਖਾਂ 'ਚ ਹੀ ਪਿਆ ਰਹਿੰਦਾ। ਇਹ ਚੀਜ਼ ਮੰਨਣ ਵਾਲੀ ਹੈ।
ਖੁਸ਼ ਖਿੜੇ ਮੱਥੇ ਹਰੇਕ ਦੇ ਮੱਥੇ ਲੱਗਿਆ ਕਰੋ। ਕੋਈ ਬੰਦਾ ਕਿਹੜੇ ਕੰਮ ਜਾਂਦਾ ਹੁੰਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ ਹੁੰਦਾ ਨਾ। ਤੇ ਆਹ ਚੱਕੋ ਜੀ, ਆਹ ਨਵਾਂ ਲਿਖਾਇਆ ਕਬੂਤਰਾਂ ਨੇ, ਤਾਂ ਹੀ ਹੁਣ ਮੋਹਰ ਲੱਗੀ ਹੈ। ਮੋਹਰਾਂ ਵੀ ਸਵੇਰੇ ਲਾਤੀਆਂ ਸਾਰੇ ਕਬੂਤਰਾਂ ਦੇ। ਆਹ ਕੋਚਾ ਛੀਨੀ ਵਾਲ ਕੇ ਦੋ ਕਬੂਤਰ ਤੇ ਸਣੀ ਕਲਾਲਾ, ਬਾਕੀ ਹੋਰ ਵੀ ਸੱਜਣ ਮਿੱਤਰਾ ਛੀਨੀ ਵਾਲ ਵਾਲੇ ਹੋਰ ਆ ਗਏ, ਕੋਚ ਦਾ ਮੁੰਡਾ ਜੱਸੀ, ਤੇ ਬਾਕੀ ਲਿਖਾਈ ਜਾਂਦੇ ਸਾਰੇ ਕਬੂਤਰ। ਲਓ ਜੀ, ਕਬੂਤਰਾਂ ਦਾ ਸ਼ੌਂਕ ਹੀ ਕਰਾ ਰਹੇ ਆ ਤੁਹਾਨੂੰ। ਕਬੂਤਰ ਦੇਖੋ ਕਿੰਨੇ ਚੰਗੇ ਚੰਗੇ ਆ ਸਾਰਿਆਂ ਦੇ, ਸੋਹਣੇ ਵੀ ਤੇ ਕਬੂਤਰਾਂ ਦੇ ਪਰ ਪੁਰ ਵੀ। ਤੇ ਦੇਖੋ ਤੁਸੀਂ ਬਾਜੀ ਵਾਲੇ ਕਬੂਤਰ ਕਿਹੋ ਜਿਹੇ ਹੁੰਦੇ ਆ। ਲਓ ਜੀ, ਹੋ ਗਿਆ ਕੰਮ ਤੇ ਕਬੂਤਰ 70-75 ਹੋ ਚੁੱਕੇ ਨੇ। ਬਾਕੀ ਹੁਣ ਪਾਣੀ ਪੂਣੀ ਲਾਉਣਗੇ, ਦੇਖੋ ਕੀ ਬਣਦਾ। ਜਿਵੇਂ ਕਹਿੰਦੇ ਵੀ ਤੜਕੇ ਬਰੂਦ ਵਾਲੀਆਂ ਨਲਕੀਆਂ ਭਰ ਕੇ ਛੱਡ ਦੇਣੇ ਆ। ਫੋਕਾ ਪਾਣੀ ਲਾਉਂਦੇ ਜਿਹੜੇ ਬੰਦੇ ਕਹਿੰਦੇ ਨਸ਼ਾ ਲਾਉਂਦੇ ਆ ਫਲਾਨਾ, ਨਸ਼ਾ ਨੁਸ਼ਾ ਕੁਛ ਨਹੀਂ ਹੁੰਦਾ। ਇਹ ਉੱਡਣ ਵਾਲਾ ਜਾਨਵਰ ਆ, ਇਹ ਵੈਸੇ ਹੀ ਇਹਨਾਂ ਨੂੰ ਕਹੀਮ ਖੀਮ ਹੋ ਜਾਂਦੀ ਆ, ਪਰ ਇਹਨਾਂ ਨੂੰ ਫੋਕੇ ਪਾਣੀ ਵੀ ਲਾਏ ਜਾਂਦੇ। ਤੁਸੀਂ ਦੇਖ ਲਓ, ਨਲਕੇ ਵਾਲਾ ਪਾਣੀ ਹੋਊ, ਬਸ ਪਾਣੀ ਥੋੜ੍ਹਾ ਜਿਹਾ ਹਲਕਾ ਠੰਡਾ ਹੁੰਦਾ, ਕਿਉਂਕਿ ਫਿਰ ਉੱਡਦੇ ਕਬੂਤਰ ਦੇ ਪਾਣੀ ਕਈ ਵਾਰੀ ਤੱਤਾ ਹੋ ਜਾਂਦਾ, ਤਾਂ ਕਰਕੇ ਇਹਨਾਂ ਨੂੰ ਪਾਣੀ ਜ਼ਰੂਰ ਫਰਿੱਜ ਵਾਲਾ ਲਾਉਂਦੇ ਹਾਂ ਅਸੀਂ ਠੰਡਾ, ਹੋਰ ਕੋਈ ਚੀਜ਼ ਨਹੀਂ। ਸਭ ਜਾਣ ਬੁੱਝ ਕੇ ਅਫਵਾਹਾਂ ਨੇ, ਕਿੱਲੋ ਕਿੱਲੋ 2-2 ਕਿੱਲੋ ਬੱਕਰਾ ਖਾਣ ਵਾਲੇ, ਕੁੱਕੜ ਖਾਣ ਵਾਲੇ ਵੀ ਕਹੀ ਜਾਂਦੇ ਜੀ ਇਹ ਪਾਪ ਕਰਦੇ ਆ। ਪਾਪ ਪੂਪ ਕੋਈ ਨਹੀਂ, ਸ਼ੌਂਕ ਕਰਦੇ ਆ। ਤੇ ਇਹ ਵੈਸੇ ਵੀ ਮਰ ਜਾਣੇ ਆ, ਕਿਸੇ ਕੋਈ ਬਿਮਾਰੀ ਆ ਗਈ ਕਿਤੇ ਕੋਈ। ਸਾਡੇ ਤਾਂ ਜਿਵੇਂ ਕਹਿੰਦੇ ਬਹੁਤ ਸਾਂਭ ਹੁੰਦੀ ਹੈ ਇਹਨਾਂ ਕਬੂਤਰਾਂ ਦੀ, ਗੌਰ ਨਾਲ ਅਸੀਂ ਰੱਖੇ ਵੇ ਹੁੰਦੇ ਆ। ਆ ਬਾਈ ਮੈਨੂੰ ਰੰਗ ਦਿਖਾਉਂਦਾ, ਕਹਿੰਦਾ ਵੀਡੀਓ ਦੇ ਵਿੱਚ ਉਹ ਰੰਗ ਵਾਲਾ ਗੁੱਗੀ ਵਗ ਗਿਆ ਉੱਠ ਕੇ, ਕਹਿੰਦਾ ਬਾਈ ਤੂੰ ਵੀਡੀਓ 'ਚ ਨੋਟ ਕਰ ਲੈ, ਕਈ ਵਾਰੀ ਰੰਗ ਦਾ ਭੁਲੇਖਾ ਪੈ ਜਾਵੇ, ਰੰਗ ਬਾਅਦ 'ਚ ਲਿਖ ਲੈਣਗੇ। ਘੋਕੀ ਲਾਈ ਜਾਂਦਾ ਮੋਹਰਾਂ ਤੇ, ਗੁੱਗੀ ਚਲਿਆ ਗਿਆ ਕਾਪੀ ਲੈ ਕੇ। ਉਹ ਤਾਹਾਂ ਜਿਹੜੇ ਉੱਲੇ ਆਲੇ ਲਵਾਉਣੇ ਆ ਹੁਣ ਕਬੂਤਰ ਦੇ, ਪਾਣੀ ਲੱਗਣ ਲੱਗ ਜੂਗਾ ਬਸ, ਤੇ ਉਦੋਂ ਬਾਅਦ ਜਿਹੜੇ ਉੱਲੇ ਲੱਗਣ ਲੱਗ ਜਾਣੇ ਆ। ਲਓ ਜੀ, ਲੱਗ ਗਏ। ਸਹਿੜਿਆਂ ਦੀ ਬਾਜੀ ਤੇ ਛੀਨੀਵਾਲ ਦੀ ਬਾਜੀ ਤੁਹਾਨੂੰ ਅੱਗੇ ਵੀ ਦੱਸਿਆ ਮਸ਼ਹੂਰ ਆ। ਚੱਕੋ ਜੀ, ਚੱਕ ਤੇ ਪਿੰਜਰਿਆਂ ਤੋਂ ਕੱਪੜੇ, ਕਰਤੀਆਂ ਤਿਆਰੀਆਂ ਸ਼ੁਰੂ। ਕੋਈ ਪੋਟੇ ਪਲਟੀ ਜਾਂਦਾ, ਕੋਈ ਪੈਰ ਧੋਈ ਜਾਂਦਾ, ਪੰਜ ਇਸ਼ਨਾਨਾਂ ਕਰਾਈ ਜਾਂਦੇ। ਅੱਜ ਕਹਿੰਦੇ ਠੰਡ ਹੈ, ਅੱਜ ਕਹਿੰਦੇ ਪੈਰ ਸਮਾਰ ਕੇ ਧੋ ਕੇ ਫੇਰ ਛੱਡਿਆ। ਕਬੂਤਰ ਦੇ ਟੂਣੇ ਆ ਕਬੂਤਰਬਾਜ਼ਾਂ ਦੇ, ਤੁਹਾਨੂੰ ਟੂਣੇ ਦਿਖਾ ਰਹੇ ਆ। ਇਹ ਟੂਣਾ ਹੀ ਹੁੰਦਾ ਵੀ ਪੈਰ ਧੋ ਦਿਓ ਜੀ, ਪਿੰਜਰੇ ਦੀ ਟਾਕੀ ਨਾ ਲਾਓ ਜੀ, ਪਿੰਜਰਾ ਖੁੱਲ੍ਹਾ ਰੱਖੋ ਜੀ। ਇਹ ਬੜੇ ਪਤੰਦਰ ਜਿਵੇਂ ਕਹਿੰਦੇ ਹੁੰਦੇ ਵੀ ਟੂਣਾ ਕਰ ਦਿੰਦੇ ਇੱਕ ਤਰ੍ਹਾਂ ਦਾ ਇਹ ਵੀ ਜੇ ਐਂ ਕਰਤਾ ਤਾਂ ਯਾਰ ਮਾੜਾ ਹੁੰਦਾ। ਆਹ ਲਓ, ਆ ਬਾਈ ਨੇ ਵੀ ਮੇਰੇ ਵਾਂਗੂ ਇਕੱਲੇ ਨਹੀਂ ਪਾਣੀ ਦਿੱਤਾ, ਮੈਂ ਵੀ ਇਕੱਲੇ ਨਹੀਂ ਦਿੱਤਾ ਅੱਜ। ਮੇਰੇ ਨਾਲ ਤਾਂ ਇੱਕ ਟ੍ਰੈਜਡੀ ਹੋ ਗਈ, ਤੁਹਾਨੂੰ ਗਾਹਾਂ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਬਾਜੀ ਤਾਂ ਆਪਾਂ ਜਿੱਤ ਲਈ ਅੱਜ, ਤੇ ਤੀਜੀ ਬਾਜੀ ਦੂਜੀ ਜਿੱਤ ਲਈ ਅੱਜ, ਇੱਕ ਭੱਜ ਕੇ ਹਾਰ ਗਈ, ਸਵੇਰੇ ਭੱਜ ਗਈ ਸੀ, ਉੱਡੀ ਬਹੁਤ ਚੰਗੀ ਉਹ ਨਾਲ ਦੇ ਪਿੰਡ ਜਾ ਕੇ। ਤੇ ਆ ਬੈਠੇ ਚਹਾਣਕਿਆਂ ਵਾਲੇ। ਤੇ ਤੁਹਾਨੂੰ ਗਾਹਾਂ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਆਪਣੇ ਨਾਲ ਬਾਜੀ ਤੇ ਕੀ ਵਾਪਰਿਆ ਤੇ ਕਬੂਤਰ ਆਪਣਾ ਫਿਰ ਵੀ ਜਿੱਤ ਗਿਆ। ਇੱਕ ਤਾਂ ਕਬੂਤਰ ਬੈਠਾ ਰਹਿੰਦਾ ਸੀਗਾ ਕੋਠੇ ਦੇ ਉੱਤੇ, ਉਹੀ ਛੱਡਤਾ। ਮੈਂ ਕਿਹਾ ਮੌਸਮ ਜਿਹਾ ਠੀਕ ਹੀ ਆ, ਕੁਛ ਨਹੀਂ ਹੁੰਦਾ, ਇਹੀ ਛੱਡ ਦਿੰਦੇ ਵੀ ਚੰਗਾ ਕਬੂਤਰ ਕਾਹਨੂੰ ਕੱਢਣਾ, ਕਿਉਂਕਿ ਕਬੂਤਰ ਪੰਜ ਚਾਰ ਕੀ ਨੇ ਮੇਰੇ ਕੋਲੇ, ਚਾਰ ਪੰਜ ਭੱਜ ਗਏ ਸੀਗੇ, ਬਸ ਆਹੀ ਕਬੂਤਰ ਸੀ, ਕਿਉਂਕਿ ਮੌਸਮ ਖਰਾਬ ਸੀ, ਡਾਈਆਂ ਕਰਾਉਣੀਆਂ ਜ਼ਰੂਰੀ ਸੀ ਐਂਟਰੀ ਵਾਲੀਆਂ ਬਾਜ਼ੀਆਂ ਕਰਕੇ ਉਹ ਤੁਰ ਤਰ ਗਏ। ਤੇ ਜਿਹੜੇ ਜਿਵੇਂ ਕਹਿੰਦਾ ਪਹਿਲੀਆਂ ਬਾਜ਼ੀਆਂ ਤੇ ਛੱਡਣੇ ਸੀ ਉਹ ਤਾਂ ਭੱਜ ਗਏ, ਹੁਣ ਡਿਫਾਲਟਰ ਕਬੂਤਰਾਂ ਦੇ ਉੱਤੇ ਟਾਈਮ ਖਰਾਬ ਕਰਨ ਵਾਲਾ ਕੰਮ ਹੋ ਗਿਆ। ਬਾਕੀ ਅਗਲੀ ਵੀਡੀਓ ਜੁੜ ਜਾਓ, ਤੁਹਾਨੂੰ ਅਸੀਂ ਹੋਰ ਗੱਲਾਂ ਵੀ ਦੱਸਾਂਗੇ।